ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਜੀ ਪਵਿੱਤਰ ਸਥਾਨ ਬਾਬਾ ਸੀਤਾ ਰਾਮ ਜੀ, ਜਿਨ੍ਹਾਂ ਨੇ ਪਿਛਲੇ ਸਮਿਆਂ ਦੇ ਵਿੱਚ ਇੱਥੇ ਤਪ ਕੀਤਾ, ਨਾਲੇ ਆਈਆਂ ਜਾਂਦੀਆਂ ਸੰਗਤਾਂ ਨੂੰ ਜਲ ਪਾਣੀ ਛਕਾ ਕੇ ਸੇਵਾ ਕਰਦੇ ਹੁੰਦੇ ਸੀ। ਉਦੋਂ ਕੱਚੇ ਰਾਹ ਹੁੰਦੇ ਸੀ। ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਤੇ ਉਹਨਾਂ ਦੀ ਹਰ ਸਾਲ ਹੀ ਨਗਰ ਦੀਆਂ, ਇਲਾਕੇ ਦੀਆਂ ਸੰਗਤਾਂ ਇਸ ਪਵਿੱਤਰ ਸਥਾਨਾਂ ਤੇ ਸਾਰੀ ਇਕੱਤਰਤਾਈ ਕਰਕੇ ਨਾਲ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਜੋ ਦਿਹਾੜਾ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਬਾਬਾ ਸੀਤਾ ਰਾਮ ਜੀ ਦੇ ਪੜਾਵਾਂ ਤੇ ਮਨਾਇਆ ਜਾਂਦਾ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਸੰਗਤਾਂ ਦਾ ਸਹਿਯੋਗ ਆ। ਇਹ ਥਾਂ ਜਿਹੜਾ ਆ, ਇਹ ਸੜਕ ਦੇ ਉੱਤੇ ਹੀ ਆ ਠੱਠੇ ਨਗਰ 'ਚ। ਇਸ ਕਰਕੇ ਇਹ ਥਾਂ ਕਾਫੀ ਚਿਰ ਜਿਹੜਾ ਉਹ ਸੇਵਾ ਸਮਾਪਤ ਰਹੀ। ਹੁਣ ਕਾਫੀ ਚਿਰ ਤੋਂ ਜਿਹੜੀ ਇਹਦੀ ਸੇਵਾ ਆਰੰਭ ਹੋਈ ਆ। ਲਾਗੇ ਜਿਨ੍ਹਾਂ ਦੀਆਂ ਜ਼ਮੀਨਾਂ ਸੀ, ਉਹਨਾਂ ਨੇ ਥਾਂ ਦਿੱਤੇ ਨੇ। ਅੱਜ ਵੀ ਥਾਂ ਜਿਹੜਾ ਗੁਰੂ ਘਰ ਨੂੰ ਅਰਦਾਸ ਹੋਇਆ ਅਮਰਜੀਤ ਸਿੰਘ ਜੀ ਜਈ ਸਾਹਿਬ ਵੱਲੋਂ, ਵਿੱਕੀ ਡਾਕਟਰ ਵੱਲੋਂ, ਉੱਥੇ ਨਾਲ ਦੀ ਨਾਲ ਚਾਚਾ ਜੀ ਜਗਤਾਰ ਸਿੰਘ ਵੱਲੋਂ, ਉਹਨਾਂ ਨੇ ਦਸਾਂ ਮਰਲਿਆਂ ਦੀ ਜਿੰਨੀ ਵੀ ਮਾਇਆ ਬਣੂਗੀ, ਉਹ ਮਾਇਆ ਇਸ ਪਵਿੱਤਰ ਸਥਾਨ ਤੇ ਭੇਟ ਕਰਨਗੇ। ਸਾਰੀਆਂ ਸੰਗਤਾਂ ਦਾ ਇਸ ਪਵਿੱਤਰ ਜੋੜ ਮੇਲੇ 'ਚ ਆਇਆਂ ਨੂੰ ਸਾਰਿਆਂ ਦਾ ਧੰਨਵਾਦ ਕੀਤਾ। ਉੱਥੇ ਨਾਲ ਦੀ ਨਾਲ ਹੀ ਕਾਰ ਸੇਵਾ ਤੋਂ ਗੁਰੂ ਕੇ ਬਾਗ ਵਾਲੇ ਬਾਬਾ ਜੀ, ਬਾਬਾ ਗੁਰੂ ਕੇ ਬਾਗ ਵਾਲੇ ਬਾਬਾ ਮਹਾਂਪੁਰਖਾਂ ਦੇ ਸੇਵਾਦਾਰ ਉਸ ਘਰ ਦੇ ਬਾਬਾ ਜੀ ਬਾਬਾ ਕੁਲਬੀਰ ਸਿੰਘ ਜੀ ਮਹਾਂਪੁਰਖ ਸੰਗਤਾਂ ਦੇ ਨਾਲ ਪਹੁੰਚੇ ਨੇ। ਉਹਨਾਂ ਦਾ ਵੀ ਬਹੁਤ ਬਹੁਤ ਨਗਰ ਵੱਲੋਂ, ਸੰਗਤਾਂ ਵੱਲੋਂ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।